ਰੁਪਿੰਦਰ ਜਲਾਲ ਜੀ ਕਬੱਡੀ ਦੀ ਕਮੈਂਟਰੀ ਦੇ ਬੜੇ ਰਿਸਪੈਕਟਡ, ਬੜਾ ਪੜ੍ਹਿਆ ਲਿਖਿਆ, ਬੜਾ ਸੂਝਵਾਨ ਵੀਰ ਹੈ।
ਚਲੋ
ਲੈ ਵੀ ਰੁਪਿੰਦਰਾ, ਤੇਰੇ ਲਈ ਹਮੇਸ਼ਾ ਦੁਆਵਾਂ ਮੰਗਦੇ ਆ ਵੀ ਮਾਲਕ ਤੈਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਇਧਰ ਇੱਕ ਗਾਲੋ ਪਿੰਡ ਤੋਂ ਸਾਡਾ ਲੈ ਵੀ ਬਿੱਲੇ ਆਸ਼ੂ ਆ ਨਾ ਨਾਮ, ਆਸ਼ੂ ਬੜਾ ਪਿਆਰ ਕਰਦਾ ਰੁਪਿੰਦਰ ਬਾਈ ਨੂੰ, ਔਰ ਫੋਨ ਲਾ ਕੇ ਜਦੋਂ ਵੀ ਕਹਿੰਦਾ ਸੀ ਬਾਈ ਮਿਲਣਾ, ਪਰ ਅੱਜ ਸਨਮਾਨ ਕਰਨਾ ਆਸ਼ੂ ਇੰਦਰ ਈਸੇਵਾਲ ਹੁਣਾਂ ਦਾ, ਨਾਲ ਬੱਬੂ ਹੁਣਾਂ ਦਾ, ਮੰਗੀ ਖਾਨਪੁਰ ਹੁਣਾਂ ਦਾ, ਮੈਂ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦਾ। ਰੇਸ਼ਮ ਵੀ ਆ ਗਿਆ ਸਲੀਨੇ ਵਾਲਾ, ਦੁਨੀਆ ਦੇ ਵੱਡੇ ਸਟਾਰ। ਇੱਧਰ ਰੁਪਿੰਦਰ ਜਲਾਲ ਦਾ ਸਨਮਾਨ ਆਸ਼ੂ ਗਾਲਬ ਦੇ ਵੱਲੋਂ।
ਲੈ ਵੀ ਰੁਪਿੰਦਰ ਭਾਈ, ਇਹ ਬੜੇ ਕੀਮਤੀ ਪਲ ਹੁੰਦੇ ਨੇ ਮੇਰੇ ਵੀਰੋ। ਫੋਟੋ ਬੜੀ ਘੈਂਟ ਬਣਾਈ ਆ ਮੁੰਡਿਆ, ਜਿਉਂਦਾ ਰਹਿ। ਇਹ ਬੰਦਾ ਸਾਡਾ ਉਹ ਇਨਸਾਨ ਹੈ ਵੀ
ਇਹ ਬੰਦਾ ਯਾਰ ਬੜਾ ਪਿਆਰ ਕਰਦਾ, ਕਈ ਵਾਰੀ ਫੋਨ ਲਾ ਕੇ ਰੋਣ ਹੀ ਲੱਗ ਜਾਂਦਾ, ਭਾਈ ਜੀ ਨਹੀਂ ਲੱਗਦਾ ਬੱਬੂ। ਇਹ ਬੜਾ ਸਤਿਕਾਰਤ ਸੱਜਣ ਆ ਮੇਰਾ, ਇਹਨੂੰ ਮੈਂ ਕਹਿੰਦਾ ਨਾ ਰੋਇਆ ਨਾ ਕਰ, ਰੋਇਆ ਨਾ ਕਰ। ਸੋ ਇਹ ਸਤਿਕਾਰ ਹੈ, ਇਹ ਪਿਆਰ ਹੈ, ਜਿਸ ਜੋ ਵੀ ਹੈ ਤੁਹਾਡਾ, ਤੁਹਾਡੇ ਕਰਕੇ ਆ ਸਾਰਾ ਮੇਰੇ ਵੀਰੋ, ਤੁਹਾਡੇ ਭਰਾਵਾਂ ਕਰਕੇ। ਜੇ ਤੁਸੀਂ ਪਿਆਰ ਸਤਿਕਾਰ ਬਖਸ਼ਦੇ ਹੋ ਤਾਂ ਹੈ। ਮਨੀ ਧਨੌਰੀ ਵੀ ਆ ਕੇ ਆਪਣਾ ਸਾਡਾ ਵੀਰ ਸਨਮਾਨ ਲੈ ਲਵੇ, ਮਨੀ ਧਨੌਰੀ।
ਬਹੁਤ ਬਹੁਤ ਧੰਨਵਾਦ ਉਸਤਾਦ ਜੀ। ਲਓ ਦੁਨੀਆ ਨੇ ਕਹਿੰਦੇ ਵੱਡੇ ਸਟਾਰ ਪੁੱਜੇ ਹੋਏ ਆ ਮੇਰੇ ਵੀਰੋ।
ਹਾਂ, ਇਧਰ ਮਣੀ ਧਨੌਰੀ ਦਾ ਸਨਮਾਨ ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਧੰਨਵਾਦ ਆ, ਬਹੁਤ ਵੱਡਾ। ਬੱਬੂ ਕਹਿੰਦਾ ਵੀ ਜਿਵੇਂ ਰੁਪਿੰਦਰ ਬਾਈ ਨੇ ਪਹਿਲਾਂ ਗੱਲ ਕਹੀ ਵੀ ਜੇ ਮਣੀ ਨੇ ਹਾਂ ਕਰਤੀ ਤੇ ਬਸ ਹਾਂ, ਫਿਰ ਮੌਕੇ ਤੇ ਬਹਾਨੇ ਨਹੀਂ ਵੱਜਦੇ ਵੀ ਮੈਂ ਠੀਕ ਨਹੀਂ ਜਾਂ ਇਦਾਂ ਮੈਥੋਂ ਟੀਮ ਨਹੀਂ ਬਣਾਈ ਜਾਣੀ, ਖੇਡਿਆ ਨਹੀਂ ਜਾਣਾ।
ਲੈ ਵੀ ਖਾਨ, ਮੈਂ ਤੈਨੂੰ ਪਹਿਲਾਂ ਦੱਸਿਆ ਸੀ ਜਦੋਂ ਆਪਾਂ ਸਵੇਰੇ ਆਏ ਸੀ ਵੀ ਇਹ ਉਹ ਭਰਾ ਨੇ ਜਿਹੜੀ ਗੱਲ ਕਹਿਤੀ ਨਾ ਤੇ ਮੁੜ ਕੇ ਇਹ ਗੱਲ ਤਾਂ ਹੈ ਨਹੀਂ ਵੀ ਉਹ ਪੂਰੀ ਨਹੀਂ ਹੋਣੀ।
ਪਰ
ਟੋਨਾ ਬਾਰੇ ਵਾਲਾ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਮਨੀ ਧਨੌਰੀ ਦਾ ਸਨਮਾਨ।
ਇਧਰ ਮਣੀ ਧਨੌਰੀ ਦਾ ਸਨਮਾਨ ਸਾਡੇ ਪ੍ਰਬੰਧਕ ਵੀਰ ਸਾਰੇ ਵਿਸ਼ੇਸ਼ ਤੌਰ ਤੇ ਕਰ ਰਹੇ ਆ, ਵੀਰ ਬੱਬੂ ਹੋਣੀ, ਨਾਲ ਮੰਗੀ ਖਾਨਪੁਰ ਜੀ, ਸੱਤੂ ਕਲੇਰਾ ਤੇ ਉਸਤਾਦ ਰੁਪਿੰਦਰ ਜਲਾਲ ਜੀ। ਇਸ ਤੋਂ ਬਾਅਦ ਉਹਨਾਂ ਦਾ ਸਨਮਾਨ ਜਿਹੜਾ ਆਓ ਮੂਮ ਸਪਰੇ
ਬਹੁਤ ਬਹੁਤ ਧੰਨਵਾਦ। ਐਕਟਰਾਂ ਜਿਹੀ ਲੁੱਕ ਦਾ ਮੁੰਡਾ ਹੈ ਕਹਿੰਦੇ ਮੋਨੂ, ਐਕਟਰਾਂ ਜਿਹੀ ਲੁੱਕ ਹੈ ਕਹਿੰਦੇ ਜਲਾਲ ਦੇ ਰੁਪਿੰਦਰ ਦੀ ਮੇਰੇ ਵੀਰੋ। ਲੈ ਵੀ ਰੁਪਿੰਦਰਾ, ਤੈਨੂੰ ਮਾਲਕ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਸਨਮਾਨ।
ਨਾਲ ਬਲਦੇਵ ਸਰਪੰਚ ਜੀ ਨੇ, ਇੰਦਰ ਈਸੇ ਵਾਲਾ ਤੇ ਨਾਲ ਸਾਡੇ ਸੱਤੂ ਬੱਬੂ ਬਾਈ ਹੁਣੀ।
ਲੈ ਵੀ ਹੁਣ ਸਨਮਾਨ ਹੋਇਆ ਤੇ ਮੈਂ ਇੱਕ ਗੱਲ ਫੇਰ ਕਹਿਣੀ ਚਾਹੂੰਗਾ ਵੀ ਹਰ ਟਾਈਮ ਕਬੱਡੀ ਦਾ ਭਲਾ ਚਾਹਣ ਵਾਲਾ ਇਨਸਾਨ ਹਰ ਪਲ ਮੇਰੇ ਵੀਰਿਓ, ਮੇਰੇ ਵਾਲੇ ਮੈਕ ਦੇ ਉੱਤੇ ਘੋਲੀਏ ਦੇ ਨਾਲ ਸਾਂਝ ਮੋਨੂ ਲਲਤੋ ਜੀ ਪਾਉਣਗੇ।
ਲੈ ਵੀ ਖਾਨ, ਦਿਲੋਂ ਧੰਨਵਾਦ ਹੈ ਤੇਰਾ।